ਦੇਸ਼ ਪ੍ਰਦੇਸ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸ੍ਰੀ ਮੁਕਤਸਰ ਸਾਹਿਬ ਵਿਖੇ ਨਸ਼ਿਆਂ ਦੇ ਵਿਰੁੱਧ ਜ਼ਿਲ੍ਹਾ ਪੱਧਰੀ ਨਾਟਕ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਜ਼ਿਲ੍ਹੇ ਦੇ ਸਕੂਲੀ ਬੱਚਿਆਂ ਦੀਆਂ ਟੀਮਾਂ ਨੇ ਭਾਗ ਲਿਆ। ਇਸ ਮੌਕੇ ਤੇ ਪੰਜਾਬੀ ਫਿਲਮ ਦੇ ਪ੍ਰਸਿੱਧ ਐਕਟਰ ਗੁੱਗੂ ਗਿੱਲ ਨੇ ਵੀ ਆਪਣੇ ਮੁੱਖ ਮਹਿਮਾਨ ਦੇ ਤੌਰ ਤੇ ਹਾਜ਼ਰੀ ਲਵਾਈ। ਸ੍ਰੀ ਮੁਕਤਸਰ ਸਾਹਿਬ ਤੋਂ ਵਿਸ਼ੇਸ਼ ਰਿਪੋਰਟ ਮਨਜੀਤ ਸਿੰਘ ਸਿੱਧੂ।
ਸਤਿ ਸ਼੍ਰੀ ਅਕਾਲ ਜੀ। ਬੜਾ ਹੀ ਚੰਗਾ ਲੱਗਿਆ ਅੱਜ ਇੱਥੇ ਆ ਕੇ। ਅਸੀਂ ਬਹੁਤ ਦਫਾ ਫਿਲਮੀ ਸਮਾਗਮਾਂ 'ਚ ਜਾਈਦਾ ਹੈ, ਪਰ ਇੱਥੇ ਆ ਕੇ ਇੱਕ ਦਿਲ ਨੂੰ ਸਕੂਨ ਮਿਲਿਆ ਹੈ, ਕਿਉਂਕਿ ਇੱਕ ਬਹੁਤ ਹੀ ਚੰਗਾ ਉਪਰਾਲਾ ਹੋ ਰਿਹਾ। ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਐਸਡੀਐਮ ਸਾਹਿਬ ਡਾਕਟਰ ਸੰਜੀਵ ਜੀ ਦਾ। ਇਹਨਾਂ ਨੇ ਬਹੁਤ ਹੀ ਅੱਛਾ ਉਪਰਾਲਾ ਕੀਤਾ ਔਰ ਲਗਾਤਾਰ ਕਰ ਰਹੇ ਨੇ। ਆਪਣੇ ਕੰਮ ਦੇ ਨਾਲ ਨਾਲ ਇੱਕ ਲੋਕਾਂ ਦੀ ਭਲਾਈ ਵਾਸਤੇ, ਜਿਹੜੀ ਕਿ ਬਿਮਾਰੀ ਆ ਚੁੱਕੀ ਹੈ ਨਸ਼ੇ ਦੀ, ਸਾਰੀ ਦੁਨੀਆ 'ਚ ਹੀ ਹੈ, ਆਪਣੇ ਆਪਾਂ ਵੀ ਉਹਦੇ ਵਿੱਚੋਂ ਹੀ ਆ, ਤਾਂ ਇਹਨਾਂ ਦੇ ਉਪਰਾਲੇ ਨੂੰ ਸਲਾਮ ਹੈ ਜੀ ਔਰ ਵਾਹਿਗੁਰੂ ਕਰੇ ਇਹਨੂੰ ਫਲੀਆਂ ਲੱਗਣ ਤੇ ਕੋਸ਼ਿਸ਼ ਕਰਾਂਗੇ ਜਿੱਥੇ ਵੀ ਅਗਾਂਹ ਨੂੰ ਵੀ ਕਦੇ ਮੌਕਾ ਮਿਲੇਗਾ, ਅਸੀਂ ਉਹਦੇ ਵਿੱਚ ਸ਼ਾਮਲ ਹੋਣ ਦੀ ਕੋਸ਼ਿਸ਼ ਕਰਾਂਗੇ।
ਦੀ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ?
ਪੀੜ੍ਹੀ ਨੂੰ ਉਹ ਹੀ ਹੈ ਜੀ ਕਿ ਜਿਸ ਤਰ੍ਹਾਂ ਅਸੀਂ ਆਹ ਡਰਾਮੇ 'ਚ ਵੀ ਵੇਖ ਰਹੇ ਹਾਂ, ਜਿਸ ਤਰ੍ਹਾਂ ਸਾਡੇ ਅਫਸਰ ਸਾਹਿਬਾਨ ਵੀ ਸਮਝਾ ਰਹੇ ਨੇ ਕਿ ਨਸ਼ਿਆਂ ਤੋਂ ਬਚਣਾ ਚਾਹੀਦਾ ਹੈ। ਜੇ ਕਿਸੇ ਕੋਈ ਇਸ ਤਰ੍ਹਾਂ ਦੇ ਨਸ਼ੇ 'ਚ ਘਿਰ ਚੁੱਕਿਆ ਤਾਂ ਉਹਦਾ ਇਲਾਜ ਹੋ ਸਕਦਾ ਹੈ। ਇਹ ਇੱਕ ਬਿਮਾਰੀ ਹੈ, ਨਾ ਕਿ ਕੋਈ ਬਹੁਤ ਵੱਡੀ ਗੱਲ ਨਹੀਂ, ਇਹ ਕੁਝ ਦਿਨਾਂ 'ਚ ਹੀ ਠੀਕ ਹੋ ਜਾਂਦਾ ਹੈ।
ਵੈਸੇ ਪੰਜਾਬ 'ਚ ਨਸ਼ਾ ਮੁਕਤ ਕਿਵੇਂ ਕੀਤਾ ਜਾ ਸਕਦਾ ਜੀ ਤੁਹਾਡੇ?
ਜੋ ਅੱਜ ਕੱਲ੍ਹ ਚੱਲ ਰਿਹਾ ਜੀ, ਮੇਰੇ ਖਿਆਲ 'ਚ ਸਹੀ ਸਟੈਪ ਚੱਕੇ ਜਾ ਰਹੇ ਨੇ। ਸਾਡੀ ਪੁਲਿਸ ਬਹੁਤ ਹੀ ਅੱਛੀ ਪੁਲਿਸ ਗਿਣੀ ਜਾਂਦੀ ਹੈ। ਸਾਡੇ ਡਾਕਟਰ ਸੰਜੀਵ ਜੀ ਵਰਗੇ ਅਫਸਰ ਨੇ ਜਿਹੜੇ ਇਹ ਤਹਿ ਦਿਲ ਤੋਂ ਸੱਚਾਈ ਨਾਲ ਲੱਗੇ ਹੋਏ ਨੇ। ਜਿਸ ਤਰ੍ਹਾਂ ਸਾਡੇ ਡੀਸੀ ਸਾਹਿਬ ਨੇ ਬਹੁਤ ਅੱਛਾ ਸਪੀਚ ਦਿੱਤੀ ਹੈ ਔਰ ਹਰ ਚੀਜ਼ ਤੋਂ ਜਾਣੂ ਕਰਵਾਇਆ ਬੱਚਿਆਂ ਨੂੰ।
ਡਾਕਟਰ ਸਾਹਿਬ, ਅਸੀਂ ਛੋਟੇ ਜਿਹੇ ਸੀ, ਤੁਹਾਡੀਆਂ ਮੂਵੀਆਂ ਦੇਖਦੇ ਆ ਰਹੇ ਹਾਂ ਤੇ
ਹਾਂਜੀ। ਸਭ ਤੋਂ ਪਹਿਲਾਂ ਤਾਂ ਸ਼ੁਕਰੀਆ ਜੀ, ਤੁਸੀਂ ਮੇਰੀ ਇੱਜ਼ਤ ਅਫਜ਼ਾਈ ਕੀਤੀ, ਹੌਸਲਾ ਵਧਾਇਆ। ਲੇਕਿਨ ਇਹ ਤਾਂ ਵਾਹਿਗੁਰੂ ਜਾਣਦਾ ਹੈ, ਲੇਕਿਨ ਮੈਂ ਸਮਝਦਾ ਜੋ ਵੀ ਇਹ ਮਾਲਕ ਵੱਲੋਂ ਜੋ ਬਖਸ਼ਿਸ਼ਾਂ ਹੁੰਦੀਆਂ, ਉਹੀ ਹੁੰਦੀਆਂ। ਤੁਹਾਨੂੰ ਸਿਹਤ ਤਾਂ ਮਿਲ ਜਾਂਦੀ ਹੈ, ਪਰ ਉਹਨੂੰ ਸੰਭਾਲਣਾ ਫਿਰ ਤੁਹਾਡੇ ਆਪਣੇ ਹੱਥ 'ਚ ਹੁੰਦਾ ਹੈ। ਕੋਸ਼ਿਸ਼ ਇਹ ਹੈ ਵੀ ਜਿਸ ਤਰ੍ਹਾਂ ਸਾਡੀ ਲਾਈਨ ਹੈ, ਇਹਦੇ ਵਿੱਚ ਅਸੀਂ ਐਕਸਰਸਾਈਜ਼ ਵੀ ਅੱਛੀ ਕਰਦੇ ਹਾਂ ਔਰ ਚੰਗੀ ਖੁਰਾਕ ਦਾ ਵੀ ਖਿਆਲ ਰੱਖੀਦਾ ਹੈ। ਲੇਕਿਨ ਇੱਕ ਗੱਲ ਮੈਂ ਹਮੇਸ਼ਾ ਕਹਿਣਾ ਕਿ ਅੰਦਰੋਂ ਤੁਹਾਡੀ ਸੋਚ ਅੱਛੀ ਰੱਖੋ। ਜਦ ਤੁਹਾਡੀ ਸੋਚ ਅੱਛੀ ਹੋਏਗੀ ਤਾਂ ਤੁਹਾਡੇ ਹਰ ਚੀਜ਼ ਤੇ ਇੱਕ ਪੋਜ਼ਿਟਿਵ ਉਹਦਾ ਰਿਜ਼ਲਟ ਮਿਲੇਗਾ।
ਡਾਕਟਰ ਸਾਹਿਬ, ਗੱਲ ਕਰੀਏ ਜੀ ਜਿਹੜੇ ਅੱਜ ਨਾਟਕ
ਫਰਕ ਪੈਂਦਾ ਹੈ ਜੀ। ਖਾਸ ਤੌਰ ਤੇ ਤੁਸੀਂ ਆਪਣੇ ਲੈਵਲ ਤੇ ਨਾ ਸੋਚੋ, ਬੱਚਿਆਂ ਤੇ ਬੜਾ ਅੱਛਾ ਅਸਰ ਪੈਂਦਾ ਹੈ। ਇਹ ਜਿੰਨੇ ਵੀ ਬੱਚੇ ਆਏ ਹੋਏ ਨੇ, ਇਹਦਾ ਇਹ ਮਤਲਬ ਨਹੀਂ ਕਿ ਜੋ ਅਸੀਂ ਦਿਖਾ ਰਹੇ ਹਾਂ ਕਿ ਇਹਨਾਂ ਦੇ ਵਿੱਚੋਂ ਸ਼ਾਇਦ ਕੋਈ ਨਸ਼ਾ ਕਰਦਾ ਹੋਵੇਗਾ। ਕੋਈ ਨਹੀਂ ਕਰਦਾ ਨਸ਼ਾ, ਲੇਕਿਨ ਉਹਨਾਂ ਨੂੰ ਜਾਣਕਾਰੀ ਜ਼ਰੂਰ ਮਿਲ ਗਈ ਕਿ ਨਸ਼ਾ ਕਿੰਨਾ ਬੁਰਾ ਹੁੰਦਾ ਹੈ ਜਾਂ ਉਸ ਤੋਂ ਕਿਸ ਤਰ੍ਹਾਂ ਬਚਣਾ ਹੈ।
ਜਾਂ ਹਾਲਾਤ ਕੀ ਨੇ, ਇਹਨਾਂ ਡਰਾਮਿਆਂ ਦਾ ਜਾਂ ਇਸ ਤਰ੍ਹਾਂ ਦੇ ਸਮਾਗਮਾਂ ਦਾ ਇਹ ਅਸਰ ਜ਼ਰੂਰ ਪਏਗਾ।
ਗਿੱਲ ਸਾਹਿਬ, ਨੌਜਵਾਨ ਪੀੜ੍ਹੀ ਦੇ ਪੇਰੈਂਟਸ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ, ਜਿਹੜੇ ਬੱਚਿਆਂ ਬਾਰੇ ਜ਼ਿਆਦਾ ਟਾਈਮ ਨਹੀਂ ਦੇ ਸਕਦੇ ਜਾਂ ਉਹ ਜ਼ਿਆਦਾ ਬੱਚੇ ਮੋਬਾਈਲ ਤੇ ਰਹਿੰਦੇ ਨੇ?
ਜੀ, ਪੇਰੈਂਟਸ ਦਾ ਬਹੁਤ ਵੱਡਾ ਯੋਗਦਾਨ ਹੈ ਜੀ ਇਹਦੇ ਵਿੱਚ। ਜਦ ਬੱਚੇ ਛੋਟੇ ਹੁੰਦੇ ਨੇ, ਖਾਸ ਤੌਰ ਤੇ ਸਾਡੇ ਪੰਜਾਬ 'ਚ ਅਸੀਂ ਥੋੜ੍ਹਾ ਜਿਹਾ ਨਜ਼ਰਅੰਦਾਜ਼ ਕਰ ਜਾਂਦੇ ਹਾਂ। ਇੱਕ ਜਿਹੜੀ ਖਾਸ ਤੌਰ ਤੇ ਮੈਂ ਦੱਸਣਾ ਚਾਹੁੰਦਾ ਗੱਲ ਕਿ ਅਸੀਂ ਸ਼ਰਾਬ ਨੂੰ ਇਸ ਤਰ੍ਹਾਂ ਸਮਝਦੇ ਹਾਂ, ਬਹੁਤ ਸਾਰੇ ਗੰਦੇ ਨਸ਼ੇ ਹੈ, ਸਾਰੇ ਨਸ਼ੇ ਮਾੜੇ ਹੈ, ਇਹ ਪਹਿਲੀ ਗੱਲ ਤਾਂ ਇਹ ਹੈ। ਦੂਸਰੀ ਗੱਲ ਹੈ, ਸ਼ਰਾਬ ਹੈ ਜੋ ਉਹਨੂੰ ਅਸੀਂ ਮਨਜ਼ੂਰਸ਼ੁਦਾ ਨਸ਼ਾ ਸਮਝ ਸਕਦੇ ਹਾਂ ਜਾਂ ਸਮਝਦੇ ਹਾਂ ਕਿ ਗੌਰਮੈਂਟ ਵੱਲੋਂ ਵੀ ਸਾਨੂੰ ਇਜਾਜ਼ਤ ਮਿਲੀ ਹੋਈ ਹੈ, ਥਾਂ ਥਾਂ ਤੇ ਦੁਕਾਨਾਂ ਨੇ। ਲੇਕਿਨ ਮੈਨੂੰ ਕਿਸੇ ਡਾਕਟਰ ਸਾਹਿਬ ਨੇ ਦੱਸਿਆ ਕਿ ਸਭ ਤੋਂ ਔਖਾ ਸ਼ਰਾਬ ਛਡਾਉਣੀ ਹੈ। ਇੱਕ ਹੱਦ ਤੱਕ ਤਾਂ ਇਹ ਠੀਕ ਹੈ, ਉਦੋਂ ਤੱਕ ਇਹ ਨਸ਼ਾ ਨਹੀਂ, ਉਸ ਤੋਂ ਹੱਦ ਤੋਂ ਜਦ ਜ਼ਿਆਦਾ ਹੋ ਜਾਂਦਾ ਫਿਰ ਇਹ ਨਸ਼ਾ ਅਖਤਿਆਰ ਕਰ ਜਾਂਦਾ, ਇਹਦਾ ਰੂਪ ਹੈ ਜਿਹੜਾ ਉਹ ਬਹੁਤ ਭਿਅੰਕਰ ਹੋ ਜਾਂਦਾ ਹੈ। ਸਾਡੇ ਬੱਚੇ ਕਈ ਦਫਾ ਛੋਟੇ ਹੁੰਦੇ ਆ, ਸਾਡੇ ਚਾਚੇ ਤਾਏ ਜਾਂ ਵੱਡੇ ਕਈ ਵਾਰੀ ਸ਼ੌਕੀਆ ਹੀ ਉਹਨਾਂ ਨੂੰ ਕਹਿ ਦਿੰਦੇ, ਲੈ ਪੁੱਤ ਦੋ ਚਮਚੇ ਪੀ ਲਾ, ਤਾਂ ਬੱਚਾ ਖੇਡਦਾ ਫਿਰੂਗਾ। ਉਹ ਬਹੁਤ ਘਾਤਕ ਸਾਬਤ ਹੁੰਦਾ। ਮੈਂ ਕਈ ਬੱਚੇ ਵੇਖੇ ਹੈ, ਜਦੋਂ ਜਵਾਨ ਹੁੰਦੇ ਆ ਤਾਂ ਫਿਰ ਉਹਨਾਂ ਨੂੰ ਆਦਤ ਲੱਗ ਜਾਂਦੀ ਹੈ। ਔਰ ਸ਼ਰਾਬ ਹਰ ਨਸ਼ੇ ਦੀ ਮਾਂ ਹੈ। ਜਦ ਸ਼ਰਾਬੀ ਹੋ ਕੇ ਰਾਤ ਨੂੰ ਕੋਈ ਸੌਂ ਜਾਂਦਾ ਹੈ, ਅਗਲੇ ਦਿਨ ਉਹਦੇ ਤੋਂ ਉੱਠਿਆ ਨਹੀਂ ਜਾਂਦਾ, ਫਿਰ ਗੋਲੀ ਗੱਪਾ ਕੋਈ ਨਾ ਕੋਈ ਹੋਰ ਲੈਣਾ ਪੈਂਦਾ ਔਰ ਉਹ ਹੋਰ ਤਰ੍ਹਾਂ ਦੇ ਨਸ਼ੇ ਆ ਜਾਂਦੇ ਆ।
ਸਰ, ਇੱਕ ਆਖਰੀ ਪੁਆਇੰਟ, ਪਾਕਿਸਤਾਨ ਦੀਆਂ ਮੂਵੀਆਂ ਵੀ ਅਸੀਂ ਦੇਖਦੇ ਹਾਂ, ਆਪਣੀਆਂ ਵੀ।
ਉਲੀਕੀ ਗਈ ਸੀਗੀ ਤੇ ਇਹਨਾਂ ਦੀ ਸਰਪ੍ਰਸਤੀ ਵਿੱਚ ਹੀ ਇਹ ਸਾਰਾ ਜਿਹੜਾ ਅੱਜ ਇੱਥੇ ਤੱਕ ਅਸੀਂ ਪਹੁੰਚੇ ਹਾਂ। ਨਾਟਕਾਂ ਦਾ ਇੱਕ ਸਿਲਸਿਲਾ ਚੱਲਿਆ ਜਿਹੜਾ 132 ਸਕੂਲਾਂ 'ਚ ਟੀਮਾਂ ਬਣਾ ਕੇ ਉਹਨਾਂ ਸਾਰਿਆਂ ਨੇ ਇਹਦੇ 'ਚ ਭਾਗ ਲਿਆ। ਸਬ ਡਿਵੀਜ਼ਨ ਲੈਵਲ ਤੇ ਫਿਰ ਉਹਨਾਂ 'ਚੋਂ ਚੋਣ ਜੇਤੂ ਜਿਹੜੇ ਬੱਚੇ ਨੇ ਬਲਾਕ ਲੈਵਲ ਤੋਂ ਸਬ ਡਿਵੀਜ਼ਨ ਲੈਵਲ ਤੇ ਆਏ ਤੇ ਸਬ ਡਿਵੀਜ਼ਨ ਲੈਵਲ ਤੋਂ ਜੇਤੂ ਟੀਮਾਂ ਅੱਜ ਡਿਸਟ੍ਰਿਕਟ ਪੱਧਰ ਤੇ ਇਸ ਮੁਕਾਬਲੇ ਵਿੱਚ ਆਈਆਂ ਨੇ। ਇਹਨਾਂ ਦੇ ਰਾਹੀਂ ਲਗਭਗ ਅਸੀਂ 60,000 ਬੱਚੇ ਤੱਕ ਇਹ ਜਿਹੜਾ ਮੈਸੇਜ ਹੈ ਫਸਟ ਲੈਵਲ 'ਚ, ਤੇ ਉਸ ਤੋਂ ਬਾਅਦ 22,000 ਹੋਰ ਸਾਡੇ ਨਾਲ ਸ਼ਰੋਤਾ ਜੁੜੇ ਤੇ ਅੱਜ ਦੇ ਇਸ ਪ੍ਰੋਗਰਾਮ 'ਚ ਵੀ ਅਸੀਂ ਉਮੀਦ ਰੱਖਦੇ ਹਾਂ, ਆਸ ਰੱਖਦੇ ਹਾਂ ਕਿ ਹੋਰ ਵੱਧ ਚੜ੍ਹ ਕੇ ਲੋਕ ਜਿਹੜੇ ਹੈ ਇਹਨਾਂ ਨੂੰ ਘਰੋਂ ਲਾਈਵ ਦੇਖ ਰਹੇ ਸੀਗੇ ਤੇ ਜਿਹੜਾ ਇੱਥੇ ਪ੍ਰੈਕਟੀਕਲੀ ਅੱਜ ਬੱਚਿਆਂ ਨੇ ਆਪਣੇ ਟੈਲੈਂਟ ਰਾਹੀਂ ਜੋ ਸੁਨੇਹਾ ਦਿੱਤਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਤੇ ਨਸ਼ਿਆਂ ਨੂੰ ਜੜ੍ਹੋਂ ਖਤਮ ਕਰਨ ਦਾ, ਉਹਦੇ ਲਈ ਮੈਂ ਸਭ ਤੋਂ ਜ਼ਿਆਦਾ ਬੱਚਿਆਂ ਦਾ ਧੰਨਵਾਦੀ ਹਾਂ ਤੇ ਸੰਜੀਵ ਜੀ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਪੂਰੀ ਮੁਹਿੰਮ ਨਾ ਕੇਵਲ ਉਲੀਕੀ ਪਰ ਇੰਨੀ ਵਧੀਆ ਕਾਰਗੁਜ਼ਾਰੀ ਨਾਲ ਇੱਥੇ ਤੱਕ ਪਹੁੰਚਾਈ ਹੈ।
ਸਰ, ਪ੍ਰਸ਼ਾਸਨ ਵੱਲੋਂ ਵੀ ਬੜਾ ਸਹਿਯੋਗ ਮਿਲ ਰਿਹਾ ਔਰ ਪ੍ਰਸ਼ਾਸਨ ਵੱਲੋਂ ਵੀ, ਲੇਕਿਨ ਫਿਰ ਵੀ ਅਜੇ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਚੱਲ ਰਿਹਾ ਉਹ ਉਸ।
ਬਿਲਕੁਲ ਜੀ, ਦੇਖੋ ਇਹ ਇੱਕ ਬਿਮਾਰੀ ਹੈ, ਜਿਵੇਂ ਆਪਾਂ ਡਾਇਬਟੀਜ਼ ਦਾ ਇਲਾਜ ਇੱਕ ਦਿਨ 'ਚ ਨਹੀਂ ਕਰ ਸਕਦੇ, ਬੀਪੀ ਦਾ ਇਲਾਜ ਇੱਕ ਦਿਨ 'ਚ ਨਹੀਂ ਕਰ ਸਕਦੇ, ਉਸੇ ਤਰ੍ਹਾਂ ਇਹ ਜਿਹੜੀ ਨਸ਼ਿਆਂ ਦੀ ਬਿਮਾਰੀ ਅੱਜ ਹਰ ਦੂਜੇ ਤੀਜੇ ਘਰ ਵਿੱਚ ਪਹੁੰਚ ਚੁੱਕੀ ਹੈ, ਇਹਦਾ ਇਲਾਜ ਵੀ ਜਿਹੜਾ ਹੈ ਟਾਈਮ ਲੈ ਕੇ ਹੀ ਹੋਵੇਗਾ। ਤੁਸੀਂ ਦੇਖੋ ਇਹਦਾ ਜੇ ਆਪਾਂ ਡੀਟੌਕਸਿੰਗ ਦਾ ਪ੍ਰੋਸੈਸ ਦੇਖੀਏ ਤਾਂ ਇੱਕ ਹਫਤਾ ਤਾਂ ਡੀਟੌਕਸਿੰਗ ਦਾ ਹੀ ਲੱਗ ਜਾਂਦਾ ਹੈ, ਫਿਰ ਰੀਹੈਬ 'ਚ ਜਾ ਕੇ 50 ਕੁ ਦਿਨ ਦਾ ਹੋਰ ਰੀਹੈਬ ਦਾ ਪ੍ਰੋਸੈਸ ਹੈ। ਓਵਰਆਲ 2 ਮਹੀਨੇ ਘੱਟੋ ਘੱਟ ਇੱਕ ਵਧੀਆ ਜਿਹਦੀ ਸਟਰੋਂਗ will ਹੋਵੇ ਉਸ ਬੰਦੇ ਨੂੰ ਲੱਗ ਜਾਂਦੇ ਨੇ ਨਸ਼ਿਆਂ ਤੋਂ ਬਾਹਰ ਆਉਣ ਲਈ, ਕਿਉਂਕਿ ਇਹਦੇ ਬਾਡੀ ਤੇ ਸਾਈਡ ਇਫੈਕਟ ਇੰਨੇ ਤਗੜੇ ਨੇ।
ਅਸੀਂ ਉਮੀਦ ਕਰਦੇ ਹਾਂ ਵੀ ਜਿਵੇਂ ਸਹਿਯੋਗ ਮਿਲ ਰਿਹਾ, ਤੁਹਾਡੇ ਮਾਧਿਅਮ ਰਾਹੀਂ ਵੱਧ ਤੋਂ ਵੱਧ ਲੋਕਾਂ ਤੱਕ ਸੁਨੇਹਾ ਜਾਊਗਾ, ਜਿਹੜੀ ਇਸ ਬਿਮਾਰੀ ਨੂੰ ਲੜਨ ਲਈ ਹਸਪਤਾਲਾਂ ਵਿੱਚ ਆਪਣੇ ਬੱਚਿਆਂ ਨੂੰ ਭਰਤੀ ਕਰਾਉਣਗੇ ਤੇ ਉਸ ਤੋਂ ਅੱਗੇ ਇਹ ਜਿਹੜੀ ਮੁਹਿੰਮ ਅਸੀਂ ਚਲਾਈ ਹੈ, ਇਹਦੇ ਰਿਜ਼ਲਟਸ ਜਿਹੜੇ ਆ ਆਉਣ ਵਾਲੇ ਸਮੇਂ ਵਿੱਚ ਦਿਖਣਗੇ।
ਸਰ, ਗੱਲ ਕਰੀਏ ਜਿਹੜੀਆਂ ਪਿੰਡਾਂ ਦੇ ਵਿੱਚ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ, ਉਹਨਾਂ ਦਾ ਕਿੰਨਾ ਕੁ ਯੋਗਦਾਨ ਰਹੂਗਾ ਇਸ ਨਸ਼ੇ ਨੂੰ ਰੋਕਣ?
ਦੇਖੋ, ਇਹ ਹਲੇ ਅਗੇਨ ਪੰਜਾਬ ਸਰਕਾਰ ਦੀ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ, ਉਹਦੇ ਵਿੱਚ ਜਨ ਭਾਗੀਦਾਰੀ ਆਪਾਂ ਕਹੀਏ, ਲੋਕਾਂ ਨੂੰ ਇਹਦੇ ਨਾਲ ਜੋੜਨ ਲਈ ਇਹ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ। ਕਈ ਵਾਰ ਅਸੀਂ ਦੇਖਦੇ ਹਾਂ ਵੀ ਪੁਲਿਸ ਦੇ ਖਿਲਾਫ ਵੀ ਇਹੋ ਜਿਹੇ ਇਲਜ਼ਾਮ ਲੱਗ ਜਾਂਦੇ ਆ ਜੀ ਵੀ ਲੋਕਲ ਲੈਵਲ ਤੇ ਪੁਲਿਸ ਨੂੰ ਪਤਾ ਹੋਣ ਦੇ ਬਾਵਜੂਦ ਵੀ ਜਿਹੜਾ ਹੈਗਾ ਕੋਈ ਐਕਸ਼ਨ ਨਹੀਂ ਹੋ ਰਿਹਾ। ਸੋ ਪਿੰਡ ਪਿੰਡ ਪੱਧਰ ਤੇ ਜਿਹੜੀਆਂ ਕਮੇਟੀਆਂ ਨੇ, ਇਹਨਾਂ ਦਾ ਕੰਮ ਨਸ਼ਾ ਤਸਕਰਾਂ ਨੂੰ ਰੋਕਣਾ, ਨਸ਼ਾ ਤਸਕਰੀ ਨੂੰ ਪਿੰਡ ਵਿੱਚ ਤਸਕਰਾਂ ਤੇ ਤਸਕਰੀ ਨੂੰ ਵੜਨ ਤੋਂ ਰੋਕਣ ਦਾ, ਉਹਨਾਂ ਨੂੰ ਪਕੜ ਕੇ ਪੁਲਿਸ ਦੇ ਹਵਾਲੇ ਕਰਨ ਦਾ ਤੇ ਜਾਗਰੂਕਤਾ ਫੈਲਾਉਣ ਦਾ ਇਹ ਵਾਲਾ ਕੰਮ ਹੈ। ਤਾਂ ਮੈਂ ਉਮੀਦ ਰੱਖਦਾ ਜੇ ਹਰ ਪਿੰਡ ਦਾ ਬਾਸ਼ਿੰਦਾ ਇਹਦੇ ਵਿੱਚ ਵੱਧ ਚੜ੍ਹ ਕੇ ਭਾਗ ਲਊਗਾ ਤਾਂ ਜ਼ਰੂਰ ਨਸ਼ਿਆਂ ਦੇ ਖਿਲਾਫ ਜਿਹੜੀ ਸਾਡੀ ਇਹ ਲੜਾਈ ਹੈ, ਇਹਦੇ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲੂਗਾ।